Pro Punjab Tv ਦੇਖ ਰਹੇ ਹੋ ਤੁਸੀਂ, ਤਾਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, IAS ਅਫਸਰ ਦੇ ਪਤੀ ਨੂੰ ਰੰਗ ਰਲੀਆਂ ਮਨਾਉਂਦਿਆਂ ਪੰਜਾਬ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ ਹੈ। ਜੀ ਹਾਂ, ਮਾਮਲਾ ਨਿਕਲ ਕੇ ਸਾਹਮਣੇ ਆ ਰਿਹਾ ਹੈ ਲੁਧਿਆਣਾ ਤੋਂ, ਜਿੱਥੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਗੇਟ ਨੰਬਰ ਦੋ ਦੇ ਸਾਹਮਣੇ ਇੱਕ ਐਸੀ ਕੋਠੀ ਹੈ ਜਿੱਥੇ ਵਾਰ-ਵਾਰ ਵਿਦੇਸ਼ੀ ਕੁੜੀਆਂ ਦਾ ਆਣਾ ਜਾਣਾ ਤਾਤਾ ਲੱਗਿਆ ਹੋਇਆ ਸੀ, ਤਾਂ ਲੋਕ ਪਰੇਸ਼ਾਨ ਸੀ। ਪੁਲਿਸ ਨੂੰ ਸੂਹ ਦਿੱਤੀ ਗਈ ਸੀ, ਪੁਲਿਸ ਨੇ ਤਾਂ ਨਾਰਮਲ ਰੇਡ ਕੀਤੀ ਸੀ, ਪਰ ਜਦੋਂ ਪਤਾ ਲੱਗਿਆ ਕਿ ਇਸ ਕੋਠੀ 'ਚ ਤਾਂ IAS ਅਫਸਰ ਦਾ ਘਰ ਵਾਲਾ ਆ ਔਰ ਵਿਦੇਸ਼ੀ ਕੁੜੀ ਦੇ ਨਾਲ ਰੰਗ ਰਲੀਆਂ ਮਨਾ ਰਿਹਾ ਸੀ ਔਰ ਆਪੱਤੀਜਨਕ ਹਾਲਾਤ ਦੇ ਵਿੱਚ, ਹੈਰਾਨੀਜਨਕ ਹਾਲਾਤ, ਇਤਰਾਜ਼ਯੋਗ ਹਾਲਾਤ ਦੇ ਵਿੱਚ ਫੜਿਆ ਗਿਆ ਹੈ ਦੋਹਾਂ ਨੂੰ ਔਰ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਔਰ ਬਾਅਦ ਦੇ ਵਿੱਚ ਜਦੋਂ ਪੁੱਛਗਿੱਛ ਕੀਤੀ ਗਈ ਤਾਂ ਖੁਲਾਸਾ ਹੋਇਆ ਕਿ ਇਹ IAS ਅਫਸਰ ਦਾ ਘਰ ਵਾਲਾ ਆ, ਮੁਕਤਸਰ ਦਾ ਰਹਿਣ ਵਾਲਾ ਇਹ ਸ਼ਖਸ ਦੱਸਿਆ ਜਾ ਰਿਹਾ। ਹਾਲਾਂਕਿ ਇਹ IAS ਅਫਸਰ ਦਾ ਘਰ ਵਾਲਾ ਦੱਸਿਆ ਜਾ ਰਿਹਾ ਹੈ, ਇਸ ਦੀ ਹਜੇ ਜਾਣਕਾਰੀ ਨਿਕਲ ਕੇ ਸਾਹਮਣੇ ਪੂਰਨ ਤੌਰ ਤੇ ਨਹੀਂ ਆਈ ਹੈ, ਪਰ ਇਹ ਵੀ ਕਿਹਾ ਜਾ ਰਿਹਾ ਹੈ, ਇਹ ਵੀ ਗੱਲ ਕਹੀ ਜਾ ਰਹੀ ਹੈ ਕਿ IAS ਅਫਸਰ ਨੇ ਕਿਹਾ ਕਿ ਮੇਰੇ ਘਰ ਵਾਲੇ ਤੇ ਪਰਚਾ ਕਰ ਦਿਓ, ਮੈਂ ਪਰੇਸ਼ਾਨ ਹਾਂ ਇਸ ਦੀ ਰੰਗ ਰਲੀਆਂ ਤੋਂ। ਤਾਂ ਇਹ ਮਾਮਲਾ ਨਿਕਲ ਕੇ ਸਾਹਮਣੇ ਆ ਰਿਹਾ ਹੈ ਲੁਧਿਆਣਾ ਤੋਂ ਔਰ ਵਿਦੇਸ਼ੀ ਕੁੜੀ ਦੇ ਨਾਲ ਰੰਗ ਰਲੀਆਂ ਮਨਾ ਰਿਹਾ ਸੀ ਇਹ ਸ਼ਖਸ। ਤਸਵੀਰਾਂ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਹਾਂ pro punjab tv ਤੇ। ਇਸ ਵਕਤ ਹੀ ਇਹ ਬੜੀ ਹੈਰਾਨ ਕਰਕੇ ਨਿਕਲ ਦੇਣ ਵਾਲੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਇੱਕ IAS ਅਫਸਰ ਘਰ ਵਾਲੀ ਹੋਵੇ ਤੇ ਉਹ ਜਿਹੜਾ ਆ ਉਸ ਦਾ ਘਰ ਵਾਲਾ ਆਪਣੀ ਘਰਵਾਲੀ ਨੂੰ ਦੱਸੇ ਬਿਨਾਂ ਇੱਧਰ ਉੱਧਰ ਗੇੜੇ ਕੱਢ ਰਿਹਾ, ਵਿਦੇਸ਼ੀ ਕੁੜੀ ਦੇ ਨਾਲ ਰੰਗ ਰਲੀਆਂ ਮਨਾ ਰਿਹਾ, ਤਾਂ ਹੈਰਾਨ ਤਾਂ ਮਾਮਲਾ ਕਰਦਾ ਆ। ਤਾਂ ਇਸ ਕੋਠੀ ਦੇ ਵਿੱਚ ਪਹਿਲਾਂ ਵੀ ਬਹੁਤ ਵਿਦੇਸ਼ੀ ਕੁੜੀਆਂ ਆਈਆਂ। ਤਾਂ ਤਸਵੀਰਾਂ ਤੁਹਾਨੂੰ ਅਸੀਂ ਲਾਈਵ ਦਿਖਾ ਰਹੇ ਹਾਂ। ਇਸ ਵਕਤ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਵਿਦੇਸ਼ੀ ਕੁੜੀ ਦੇ ਨਾਲ ਰੰਗ ਰਲੀਆਂ ਮਨਾਉਂਦਾ ਫੜਿਆ ਗਿਆ ਇੱਕ IAS ਅਧਿਕਾਰੀ ਦਾ ਘਰ ਵਾਲਾ। ਔਰ ਦੱਸ ਦਈਏ ਕਿ IAS ਅਧਿਕਾਰੀ ਲੁਧਿਆਣਾ ਦੇ ਇੱਕ ਨਗਰ ਨਿਗਮ ਦੇ ਵਿੱਚ ਲੱਗੇ ਹੋਏ ਨੇ। ਹਾਲੇ ਤੱਕ ਅਸੀਂ ਉਹਨਾਂ ਦਾ ਕੋਈ ਨਾਮ ਜਾਂ ਉਹਨਾਂ ਦੀ ਉਹਨਾਂ ਨੇ ਕਿਸੇ ਬਿਆਨ ਦੇਣ ਤੋਂ ਇਨਕਾਰ ਕੀਤਾ ਆ, ਪਰ ਪੁਲਿਸ ਨੇ ਜੋ ਜਾਣਕਾਰੀ ਸਾਡੇ ਤੱਕ ਪਹੁੰਚਾਈ ਹੈ, ਪੁਲਿਸ ਨਾਲ ਮੀਡੀਆ ਦੀ ਗੱਲਬਾਤ ਹੋਈ ਹੈ, ਪੁਲਿਸ ਨੇ ਇਹ ਦੱਸਿਆ ਕਿ ਅਸੀਂ ਸੰਪਰਕ ਵੀ ਕੀਤਾ, ਸਾਰੀ ਕਰਤੂਤ ਵੀ ਦੱਸੀ ਹੈ ਕਿ ਜਿਹੜਾ ਕਿ ਤੁਹਾਡਾ ਪਤੀ ਇਸ ਕੋਠੀ ਦੇ ਵਿੱਚ ਆਪੱਤੀਜਨਕ ਹਾਲਾਤ ਦੇ ਵਿੱਚ ਫੜਿਆ ਹੈ ਗੈਰ ਕੁੜੀ ਦੇ ਨਾਲ। ਤਾਂ ਉਸ ਤੋਂ ਬਾਅਦ IAS ਅਫਸਰ ਦਾ ਇਹ ਬਿਆਨ ਕਿ ਮੇਰੇ ਘਰ ਵਾਲੇ ਤੇ ਪਰਚਾ ਦਰਜ ਕਰ ਦਿਓ ਔਰ ਮੈਂ ਆਪ ਇਸ ਤੋਂ ਬਹੁਤ ਦੁਖੀ ਹਾਂ, ਇਸ ਨਾਲ ਇਹ ਚੀਜ਼ਾਂ ਤੋਂ ਮੈਂ ਕਈ ਵਾਰ ਰੋਕ ਚੁੱਕੀ ਹਾਂ। ਤਾਂ ਉਹ ਖੁਦ ਦੁਖੀ ਸੀਗੇ, ਜਿਸ ਤੋਂ ਬਾਅਦ ਪੰਜਾਬ ਪੁਲਿਸ ਨੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪੰਜਾਬ ਪੁਲਿਸ ਦਾ ਇਹ ਵੀ ਕਹਿਣਾ ਕਿ ਸਾਨੂੰ ਤਾਂ ਨਾਰਮਲ ਜਿਹੜੀ ਆ ਇਨਪੁਟ ਮਿਲੀ ਸੀ, ਸਾਨੂੰ ਇਹ ਨਹੀਂ ਸੀ ਪਤਾ ਕਿ ਇੱਥੇ ਕੋਈ ਕੋਈ ਕੌਣ ਸ਼ਖਸ ਹੈ। ਅਸੀਂ ਰੇਡ ਕਰਨ ਗਏ ਤਾਂ ਕੋਠੀ ਦੇ ਅੰਦਰੋਂ ਸਾਨੂੰ ਇਸ ਸ਼ਖਸ ਤੇ ਉਸ ਦੇ ਨਾਲ ਜਿਹੜੀ ਕੁੜੀ ਹੈ ਉਹ ਜਿਹੜੀ ਆ ਆਪੱਤੀਜਨਕ ਹਾਲਾਤ 'ਚ ਅਸੀਂ ਦੇਖਿਆ, ਤਾਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਕੇ ਉਹਨਾਂ ਨੂੰ ਲੈ ਜਾਂਦੇ ਨੇ। ਤਾਂ ਇਸ ਵਕਤ ਦੀ ਮੰਦਭਾਗੀ ਖਬ ਮੰਦਭਾਗੀ ਕਹਿ ਸਕਦੇ ਹਾਂ ਉਸ ਘਰਵਾਲੀ ਦੇ ਲਈ, ਉਸ ਉਸ ਦਾ ਉਸ ਦੇ ਲਈ ਇਸ ਕਰਕੇ ਮੰਦਭਾਗੀ ਕਿ ਉਸ ਦਾ ਘਰ ਵਾਲਾ ਜਿਹੜਾ ਆ ਕਿ ਗੈਰ ਕੁੜੀ ਦੇ ਨਾਲ ਇਸ਼ਕ ਲੜਾਉਂਦਾ ਫਿਰਦਾ ਆ। ਉਹ ਤਾਂ ਪਛਤਾਉਂਦੀ ਹੋਣੀ ਕਿ ਮੈਂ ਕਿਸ ਬੰਦੇ ਦੇ ਨਾਲ ਜਿਹੜਾ ਆਪਣਾ ਘਰ ਹਮਸਫਰ ਉਸ ਨੂੰ ਬਣਾਇਆ ਤਾਂ ਉਸਨੇ ਮੇਰੀ ਜ਼ਿੰਦਗੀ ਦੇ ਵਿੱਚ ਇੰਨਾ ਵੱਡਾ ਜਿਹੜਾ ਆ ਮੰਦਭਾਗਾ ਮੇਰੇ ਲਈ ਇੱਕ ਕਾਰਾ ਕਰ ਦਿੱਤਾ ਕਿ ਉਹ ਸੁਭਾਵਕ ਹੈ, ਪਛਤਾਵੇਗੀ ਅਗਲੀ, ਕਿਉਂਕਿ ਅਗਲੇ ਦਾ ਘਰ ਵਾਲਾ ਰੰਗ ਰਲੀਆਂ ਮਨਾਉਂਦਾ ਫਿਰਦਾ ਆ। ਤਾਂ ਲੁਧਿਆਣਾ ਤੋਂ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ।